ਖੜ ਗਿਆ ਤੇ ਜਮਸ਼ੈਦ ਖਾਨ ਨੇ ਪਾਤਸ਼ਾਹ ਸਰਾਣੇ ਲੱਗੇ ਸਰਾਣੇ ਤੇ ਐਦਾਂ ਢਾਸਣਾ ਲਾ ਕੇ, ਢੋ ਲਾ ਕੇ ਸਰਾਣਿਆਂ ਦੀ, ਰਿਲੈਕਸ ਹੋ ਕੇ ਜਿਵੇਂ ਲੱਤਾਂ ਸਿੱਧੀਆਂ ਕੀਤੀਆਂ, ਸਰਾਣਿਆਂ ਦੀ ਢੋ ਲਾ ਕੇ ਐਦਾਂ ਨੇਤਰ ਬੰਦ ਕਰਕੇ ਐਦਾਂ ਪਏ, ਕੁਝ ਜਿਵੇਂ ਆਰਾਮ ਕਰਦੇ ਥੋੜਾ ਚਿਰ ਐਦਾਂ ਪਾਤਸ਼ਾਹ ਪਏ ਹੋਏ ਐ। ਤੇ ਜਮਸ਼ੈਦ ਖਾਨ ਨੇ ਫਿਰ ਗੁਰੂ ਸਾਹਿਬ ਜੀ ਦੇ ਉੱਤੇ ਵਾਰ ਕੀਤਾ। ਇਹਦੇ ਕੋਲ ਖੰਜਰ ਸੀ ਬੜਾ ਵੱਡਾ, ਜ਼ਹਿਰੀਲਾ ਖੰਜਰ ਸੀ, ਜ਼ਹਿਰੀਲਾ। ਜ਼ਹਿਰ ਦੀ ਪੁੱਠ ਚੜੀ ਹੁੰਦੀ ਹੈ ਖੰਜਰਾਂ ਨੂੰ, ਵਾਰ ਨਾਲੋਂ ਜ਼ਿਆਦਾ ਅਸਰ ਜ਼ਹਿਰ ਦਾ ਹੁੰਦਾ ਹੈ, ਜ਼ਹਿਰ ਚੜਾਈ ਹੁੰਦੀ ਹੈ। ਉਹ ਜ਼ਹਿਰੀਲਾ ਖੰਜਰ ਸੀ ਜਿਹੜਾ ਇਹਨੇ ਗੁਰੂ ਸਾਹਿਬ ਜਦੋਂ ਇਹ ਨੇਤਰ ਬੰਦ ਕਰਕੇ ਬੈਠੇ ਆ ਤੇ ਖੱਬੇ ਪਾਸੇ ਦਿਲ ਹੁੰਦਾ ਹੈ, ਇਹਨੇ ਸਿੱਧਾ ਦਿਲ ਦੇ ਵਿੱਚ ਖੱਬੇ ਪਾਸੇ ਵਾਰ ਕੀਤਾ ਸੀ। ਦਿਲ ਦੇ ਉੱਤੇ ਸਿੱਧਾ ਵਾਰ ਨਹੀਂ ਹੋਇਆ ਸੀ, ਪੇਟ ਵਾਲੇ ਪਾਸੇ ਹੱਥ ਹਿੱਲ ਗਿਆ ਤੇ ਪੇਟ ਦੇ ਵਿੱਚ ਵਾਰ ਕਰਤਾ। ਜਦੋਂ ਢਿੱਡ ਦੇ ਵਿੱਚ, ਪੇਟ ਵਿੱਚ ਵਾਰ ਕੀਤਾ, ਸਾਰਾ ਹੀ ਖੰਜਰ ਖੁੱਭਿਆ। ਪਾਤਸ਼ਾਹ ਦੀਆਂ ਅੰਤੜੀਆਂ ਜਿਹੜੀਆਂ ਹੁੰਦੀਆਂ ਨਾ, ਅੰਤੜੀਆਂ, ਉਹ ਚੀਰੀਆਂ ਗਈਆਂ, ਵਿੱਚੇ ਹੀ ਖੰਜਰ ਛੱਡਤਾ। ਜਦੋਂ ਖੰਜਰ ਵਿੱਚ ਛੱਡਿਆ ਤੇ ਐਦਾਂ ਲੱਗਿਆ ਨਾ ਪਿੱਛੇ ਮੁੜਨ, ਇੱਕਦਮ ਪਾਤਸ਼ਾਹ ਨੇ ਨੇਤਰ ਖੋਲੇ, ਬੈਕ ਨੂੰ ਹੋਣ ਲੱਗਿਆ ਨਾ ਜਦੋਂ, ਉਹ ਕਹਿੰਦੇ ਆਹ ਤੇ ਗੱਲ ਨਾ ਨਾ ਬਣੀ। ਗੁਰੂ ਸਾਹਿਬ ਐ ਬੋਲੇ, ਕਹਿੰਦੇ ਆਹ ਨਹੀਂ ਗੱਲ ਬਣੀ। ਐਦਾਂ ਨਾ ਉਹਦਾ ਚੋਲਾ ਜਿਹੜਾ ਸੀ, ਚੋਲਾ ਚੋਗਾ ਕਹਿੰਦੇ ਨੇ ਆਪਾਂ, ਚੋਲਾ ਕਹਿੰਦੇ, ਉਹ ਚੋਗਾ ਪਾਉਂਦੇ ਮੁਸਲਮਾਨ, ਉਹ ਐ ਫੜਿਆ, ਜ਼ੋਰ ਨਾਲ ਖਿੱਚਿਆ, ਭੱਜਣਾ ਕੀ ਸੀ, ਉੱਥੇ ਹੀ ਡਿੱਗ ਪਿਆ। ਸੱਜੇ ਹੱਥ ਨਾਲ ਮਿਆਨ ਵਿੱਚੋਂ ਤਲਵਾਰ ਕੱਢੀ, ਇੱਕੋ ਹੀ ਵਾਰ ਕੀਤਾ। ਉਹ ਕਹਿੰਦਾ ਹਾਏ ਅੰਮਾ। ਮਹਾਰਾਜ ਕਹਿੰਦੇ ਅੰਮਾ ਨਹੀਂ, ਹੁਣ ਅੱਲਾ ਕਹਿ ਤੇਰਾ ਭਲਾ ਹੋਵੇ। ਮਰਨ ਵੇਲੇ ਅੰਮਾ ਨਹੀਂ ਅੱਲਾ ਕਹੀਦਾ। ਤੇ ਉਦੋਂ ਫਿਰ ਉੱਥੇ ਹੀ ਉਹਦੀ ਮੌਤ ਹੋਈ ਜਮਸ਼ੈਦ ਖਾਨ ਦੀ। ਬੰਦੇ ਭੱਜ ਕੇ ਆਏ ਗੁਰਸਿੱਖ, ਉਹਨਾਂ ਨੂੰ ਪਤਾ ਲੱਗਾ, ਫਿਰ ਗੁੱਲ ਖਾਨ ਨੂੰ ਫੜਿਆ, ਉਹਨੂੰ ਦੱਸ ਬਈ ਕੀ ਕਿੱਧਰੋਂ ਆਏ ਹੋ, ਕੌਣ ਹੋ ਤੁਸੀਂ, ਦੱਸਿਆ। ਫਿਰ ਚਲੋ ਗੁੱਸਾ ਸਮਾਂ ਇਦਾਂ ਦਾ ਸੀ ਕਿ ਗੁੱਲ ਖਾਨ ਦਾ ਵੀ ਖਾਤਮਾ ਹੋਇਆ। ਇਹ ਦੋਵੇਂ ਉੱਥੇ ਜਦੋਂ ਇਹਨਾਂ ਦੀ ਮੌਤ ਹੋਈ ਤੇ ਗੁਰੂ ਸਾਹਿਬ ਦੇ ਉਹ ਖੂਨ ਬੜਾ ਚੱਲਿਆ। ਬਹਾਦਰ ਸ਼ਾਹ ਵੀ ਉਦੋਂ ਦੱਖਣ ਦੇ ਵਿੱਚ ਗਿਆ ਹੋਇਆ ਸੀ ਬਾਦਸ਼ਾਹ। ਉਹਨਾਂ ਵੇਲਿਆਂ ਵਿੱਚ ਇਟਾਲੀਅਨ ਗੋਰੇ ਆ ਚੁੱਕੇ ਸੀ, ਵਲਾਇਤ ਦੇ ਲੋਕ ਵੀ ਉਦੋਂ ਉਦੋਂ ਤੱਕ ਇੱਥੇ ਈਸਟ ਇੰਡੀਆ ਕੰਪਨੀਆਂ ਆ ਗਈਆਂ ਸੀ ਸਾਊਥ 'ਚ।
ਤੇ ਗੋਰਿਆਂ ਦਾ ਆਉਣਾ ਜਾਣਾ ਸ਼ੁਰੂ ਹੋ ਚੁੱਕਿਆ ਸੀ ਬੇੜਿਆਂ ਦੇ ਉੱਤੇ। ਉਦੋਂ ਫਿਰ ਸ਼ਾਹੀ ਹਕੀਮ ਤੇ ਹੁੰਦੇ ਹੀ ਹੁੰਦੇ ਸੀ, ਆਪਣੇ ਤੇ ਆਯੁਰਵੇਦ ਸੀ, ਵੈਦ ਹੁੰਦੇ ਸੀ, ਹਕੀਮ ਸੀ। ਉਦੋਂ ਤੱਕ ਡਾਕਟਰ ਵੀ ਆ ਗਏ ਸੀ ਥੋੜੇ ਥੋੜੇ। ਰਾਜ ਮਹਿਲਾਂ ਵਿੱਚ ਡਾਕਟਰ ਕੋਈ ਨਾ ਕੋਈ ਹੁੰਦਾ ਸੀ। ਹੌਲੀ ਹੌਲੀ ਇਹਨਾਂ ਦਾ ਆਉਣਾ ਸ਼ੁਰੂ ਹੋਇਆ ਤੇ ਉਸ ਵੇਲੇ ਫਿਰ ਕਹਿੰਦੇ ਨੇ ਇੱਕ ਗੋਰਾ ਡਾਕਟਰ ਉਹ ਵੀ ਭੇਜਿਆ ਸੀ। ਸ਼ਾਹੀ ਹਕੀਮ ਵੀ ਆਇਆ, ਉਹਨੇ ਵੀ ਜ਼ਖਮ ਦਾ ਇਲਾਜ ਕੀਤਾ ਤੇ ਇੱਕ ਡਾਕਟਰ ਨੇ ਸਟਿਚਿੰਗ ਕੀਤੀ, ਜਿਵੇਂ ਟਾਂਕੇ ਲੱਗਦੇ ਨੇ ਅੱਜ ਦੇ ਸਮੇਂ ਵਿੱਚ, ਪਾਤਸ਼ਾਹ ਦੇ ਜ਼ਖਮ ਦੇ ਉੱਤੇ ਸੀ ਦਿੱਤਾ ਗਿਆ, ਟਾਂਕੇ ਲਾਏ ਗਏ, ਠੀਕ ਹੋ ਗਏ, ਤੰਦਰੁਸਤ ਹੋ ਰਹੇ ਨੇ, ਚੜ੍ਹਦੀ ਕਲਾ ਚ ਨੇ, ਕਾਇਮ ਨੇ। ਉਹ ਕੋਈ ਗੱਲ ਨਹੀਂ, ਕੀ ਹੋ ਗਿਆ, ਸਭ ਠੀਕ ਹੈ। ਤੁਹਾਡਾ ਹੌਸਲਾ ਤੁਹਾਨੂੰ ਬਹੁਤ ਠੀਕ ਕਰਦਾ ਹੁੰਦਾ ਹੈ। ਕਈ ਬੰਦੇ ਢੇਰੀ ਢਾਹ ਲੈਂਦੇ ਨੇ, ਫਿਰ ਫਿਰ ਨਹੀਂ ਗੱਲ ਬਣਦੀ। ਮੈਂ ਮਰ ਗਿਆ ਜੀ, ਬਸ ਫਿਰ ਤੇ ਮਰ ਹੀ ਗਏ ਆ। ਜੇ ਕਹੀਏ ਕਾਇਮ ਆ, ਫਿਰ ਬੰਦਾ ਕਾਇਮ ਵੀ ਹੋ ਜਾਂਦਾ। ਚਲੋ ਇਹ ਬੜੇ ਵੱਡੇ ਚੈਪਟਰ ਨੇ, ਸਾਈਕੋਲੋਜੀ ਜਦੋਂ ਸਮਝਾਂਗੇ ਫਿਰ ਪਤਾ ਲੱਗਦਾ ਹੈ। ਸਾਡੀ ਬੋਲ ਬਾਣੀ ਦਾ ਬੜਾ ਅਸਰ ਹੁੰਦਾ। ਚੜ੍ਹਦੀ ਕਲਾ ਚ ਕਾਇਮ ਆ, ਇਹਦਾ ਅਸਰ ਸਾਡੇ ਮਨ ਤੇ ਗਹਿਰਾ ਹੁੰਦਾ ਹੈ। ਬਸ ਜੀ ਬੁਰਾ ਹੀ ਹਾਲ ਹੈ। ਇਹ ਸ਼ਬਦ ਜਿਹੜੇ ਨੇ ਜ਼ਹਿਰ ਨੇ। ਜਿਹੜੇ ਬੰਦੇ ਐਂ ਕਹਿੰਦੇ ਰਹਿੰਦੇ ਨੇ ਮੇਰਾ ਮਰ ਗਿਆ ਜੀ, ਬੁਰਾ ਹਾਲ ਹੈ, ਕੱਖ ਨਹੀਂ ਪੱਲੇ, ਸਮਝ ਲਓ ਆਪਣੇ ਆਪ ਨੂੰ ਸਰਾਫ ਦੇ ਰਹੇ ਨੇ ਉਹ ਬੰਦੇ, ਸਰਾਫ। ਤੇ ਜਿਹੜੇ ਆਪਣੇ ਆਪ ਨੂੰ ਐਂ ਕਹਿੰਦੇ ਨੇ ਸਦਾ ਹੀ ਬਹੁਤ ਕਾਇਮ ਆ, ਚੜ੍ਹਦੀ ਕਲਾ, ਗੱਲ ਹੀ ਕੋਈ ਨਹੀਂ, ਪਰਵਾਹ ਨਹੀਂ, ਸਦਾ ਹੀ ਮੌਜਾਂ ਲੱਗੀਆਂ, ਇਹ ਬੰਦੇ ਆਪਣੇ ਆਪ ਨੂੰ ਹੀ ਵਰ ਦੇ ਰਹੇ ਨੇ, ਵਰ ਦੇ ਰਹੇ ਨੇ। ਇਹ ਇਹਦਾ ਅਸਰ ਬਹੁਤ ਗਹਿਰਾ ਹੋਏਗਾ। ਸ ਕਿਸੇ ਚੰਗੇ ਸਾਈਕੋਲੋਜਿਸਟ ਕੋਲ, ਸਾਈਕਾਇਟ੍ਰਿਸਟ ਕੋਲ ਬੈਠੋ, ਤੁਹਾਨੂੰ ਪਤਾ ਲੱਗੇਗਾ ਜਦੋਂ ਸਿੰਘਾਂ ਨੇ ਖਾਣੇ ਛੋਲੇ, ਆਖਣੇ ਬਦਾਮ, ਉਹਨਾਂ ਨੇ ਬਦਾਮਾਂ ਵਰਗੇ ਹੀ ਲੱਗਣਾ ਹੁੰਦਾ ਸਰੀਰ ਨੂੰ। ਫਿਰ ਸੋਚਦੇ ਕੀ ਹੋ ਛੋਲੇ ਖਾਣ ਲੱਗੇ ਆ? ਤੇ ਜੇ ਤੁਸੀਂ ਬਦਾਮ ਖਾ ਕੇ ਕਹਿਣਾ ਹੈ ਕਿਹੜੇ ਬਦਾਮ ਨੇ, ਮੇਰਾ ਤਾਂ ਬੁਰਾ ਹੀ ਹਾਲ ਹੈ, ਤੈਨੂੰ ਬਦਾਮਾਂ ਦਾ ਕੋਈ ਅਸਰ ਨਹੀਂ ਹੋਣਾ। ਛੋਲੇ ਖਾ ਕੇ ਚੜ੍ਹਦੀ ਕਲਾ 'ਚ ਕਹਿਣਾ ਬਦਾਮ ਹੀ ਖਾ ਰਹੇ ਹਾਂ ਜੀ, ਕਾਇਮ ਆ ਜੀ, ਗੱਲ ਹੀ ਕੋਈ ਨਹੀਂ, ਸਦਾ ਹੀ ਮੌਜਾਂ ਉਹਨਾਂ ਦੀਆਂ, ਸਦਾ ਹੀ ਮੌਜਾਂ ਹੈ। ਤੇ ਜਿਹੜੇ ਢਹਿੰਦੀ ਕਲਾ ਵਾਲੀ ਗੱਲ ਕਰਦੇ, ਡੀਮੋਟੀਵੇਟ ਰਹਿੰਦੇ ਹਨ ਤੇ, ਤੇ ਬਾਕੀਆਂ ਨੂੰ ਰੱਖਦੇ ਐ, ਉਹਨਾਂ ਦਾ ਕਦੇ ਕੁਝ ਨਹੀਂ ਹੋ ਸਕਦਾ। ਤੇ ਗੁਰਮੁਖੋ, ਪਾਤਸ਼ਾਹ ਚੜ੍ਹਦੀ ਕਲਾ ਵਿੱਚ ਸਨ। ਫਿਰ ਸਮਾਂ ਆਇਆ ਬਾਈ ਤੇਈ ਦਿਨ, ਵੀਹ ਵੀਹ ਕੁ ਦਿਨ ਦਾ ਕਹਿ ਲਓ ਟਾਈਮ ਨਿਕਲਿਆ, ਵੀਹ ਅਕਤੂਬਰ ਦੇ ਨੇੜੇ ਸਮਾਂ ਆ ਗਿਆ, ਅਠਾਰਾਂ ਕੁ ਲਾ ਲਓ, ਪੰਜ ਕੁ ਦਿਨ ਪਹਿਲਾਂ ਮਹਾਰਾਜ ਦੇ ਉਸ ਵੇਲੇ ਫਿਰ ਇੱਕ ਬੰਦਾ ਆਇਆ, ਉਹਨੇ ਮਹਾਰਾਜ ਨੂੰ ਕਮਾਨ ਭੇਟ ਕੀਤੀ।
ਉਹ ਸਿੰਘ ਬੜਾ ਜ਼ੋਰ ਜ਼ਾਰ ਬਾਹਰ ਲਾਉਂਦੇ ਰਹੇ, ਚਿੱਲਾ ਹੀ ਨਾ ਚੜ੍ਹੇ। ਉਹ ਜ਼ੋਰ ਬੜਾ ਲੱਗਦਾ ਚਿੱਲਾ ਚਾੜ੍ਹਨ ਤੇ, ਖਿੱਚ ਕੇ ਚਾੜ੍ਹਨੀ ਪੈਂਦੀ ਹੈ। ਉਹ ਕਮਾਨ ਲੈ ਆਏ, ਉਹ ਚਿੱਲਾ ਚੜ੍ਹੇ ਨਾ। ਮਹਾਰਾਜ ਕਮਾਨ ਬੜੀ ਵਧੀਆ, ਬਹੁਤ ਕਮਾਲ ਦੀ, ਚਿੱਲਾ ਨਹੀਂ ਚੜ੍ਹਦਾ। ਸਾਰਿਆਂ ਨੇ ਜ਼ੋਰ ਲਾ ਲਿਆ। ਮਹਾਰਾਜ ਕਹਿੰਦੇ ਲਿਆਓ ਖਾਂ ਮੈਂ ਚਾੜ੍ਹਦਾ। ਮਹਾਰਾਜ ਨੇ ਫੜ ਲਿਆ। ਉਹ ਜ਼ਖਮ ਉੱਤੋਂ ਤੇ ਠੀਕ ਹੋ ਗਿਆ ਸੀ, ਵਿੱਚ ਅੱਲਾ ਸੀ ਅਜੇ, ਵਿੱਚ ਜ਼ਖਮ ਕੱਚਾ ਸੀ, ਉੱਤੋਂ ਜ਼ਖਮ ਠੀਕ ਸੀ, ਲੱਗਦਾ ਸੀ ਵੀ ਠੀਕ ਠਾਕ ਨੇ ਮਹਾਰਾਜ ਤੇ ਚੜ੍ਹਦੀ ਕਲਾ 'ਚ ਨੇ, ਕਾਇਮ ਨੇ। ਮਹਾਰਾਜ ਕਹਿੰਦੇ ਲਿਆਓ ਮੈਂ ਚਾੜ੍ਹਾਂ ਚਿੱਲਾ। ਨਾਲਦਿਆਂ ਨੇ ਵੀ ਨਹੀਂ ਕਿਹਾ ਵੀ ਚੱਲ ਮਹਾਰਾਜ ਨਾ ਚਾੜੋ ਵੀ ਔਖਾ ਹੋ ਜਾਣਾ। ਉਹਨਾਂ ਨੇ ਕਮਾਨ ਫੜਾਤੀ, ਲੱਗਦਾ ਸੀ ਵੀ ਠੀਕ ਨੇ। ਤੇ ਪਾਤਸ਼ਾਹ ਨੇ ਜ਼ੋਰ ਨਾਲ ਜਦੋਂ ਇਹ ਐ ਖਿੱਚ ਕੇ ਚਿੱਲਾ ਚਾੜਿਆ, ਉਹ ਜ਼ਖਮ ਪਾਟ ਗਿਆ, ਇੱਕਦਮ ਟਾਂਕੇ ਟੁੱਟ ਗਏ, ਖੂਨ ਚੱਲ ਪਿਆ। ਬਸ ਫੇਰ ਨਹੀਂ ਰੁਕਿਆ। ਹਕੀਮ ਆਏ, ਗੁਰੂ ਸਾਹਿਬ ਨੇ ਉਹਨੂੰ ਹੱਥ ਨਾਲ ਹੀ ਕਹਿ ਤਾ, ਕਹਿੰਦੇ ਜਾ ਹੁਣ ਨਹੀਂ ਲੋੜ, ਹੁਣ ਨਹੀਂ ਠੀਕ ਕਰਨਾ। ਮਹਾਰਾਜ ਕਰ ਲੈਣ ਦਿਓ। ਸਿੱਖ ਬੜ ਬੇਨਤੀਆਂ ਕਰਦੇ ਰਹੇ, ਕਹਿੰਦੇ ਨਹੀਂ ਨਹੀਂ ਹੁਣ ਨਹੀਂ ਕਰਨਾ, ਬਸ ਹੁਣ ਠੀਕ ਹੋ ਗਿਆ। ਕਹਿੰਦੇ ਬਸ, ਕਲਗੀਆਂ ਵਾਲੇ ਕਹਿੰਦੇ ਐ ਬਸ ਹੁਣ ਹੋ ਗਿਆ ਭਾਈ, ਹੁਣ ਨਹੀਂ ਕੁਛ ਕਰਨਾ, ਰਹਿਣ ਦਿਓ। ਗੁਰੂ ਸਾਹਿਬ ਨੇ ਕਿਹਾ। ਫਿਰ ਵੇਖਿਆ ਤੇ ਚਿਹਰਾ ਪੀਲਾ ਪੈਣ ਲੱਗ ਗਿਆ ਥੋੜਾ ਥੋੜਾ, ਦਗ ਦਗ ਕਰਦੇ ਜ਼ਰੂਰ ਨੇ, ਚਿਹਰੇ ਤੇ ਮਸਤੀ ਹੈ, ਨੂਰ ਹੈ, ਚਮਕ ਹੈ, ਪਰ ਪੀਲਾ ਪੈਣ ਲੱਗ ਗਿਆ। ਵੇਖਦੇ ਨੇ ਸਿੱਖ ਵੀ ਇਹ ਤੇ ਗੱਲ ਹੋਰ ਪਾਸੇ ਤੁਰ ਪਈ। ਮਹਾਰਾਜ ਇਲਾਜ ਕਰਾ ਲੈਣ ਦਿਓ। ਸੱਚੇ ਪਾਤਸ਼ਾਹ ਹਕੀਮ ਮਹਾਰਾਜ ਕਹਿੰਦੇ ਨਹੀਂ ਬਸ ਹੁਣ ਚੱਲੇ ਆ, ਹੁਣ ਨਹੀਂ, ਹੁਣ ਸਮਾਂ ਆ ਗਿਆ, ਹੁਣ ਨਹੀਂ ਰਹਿਣਾ। ਫੇਰ ਬੇਨਤੀ ਕੀਤੀ ਸੱਚੇ ਪਾਤਸ਼ਾਹ ਫਿਰ ਹੁਣ ਕਰਾਂਗੇ ਕੀ, ਤੁਸੀਂ ਤੇ ਚਲੇ ਜਾਓਗੇ ਤੇ ਫਿਰ ਸਾਡਾ ਕੀ ਬਣੇਗਾ, ਵੀ ਤੁਹਾਡੇ ਤੋਂ ਬਿਨਾਂ ਸਾਡਾ ਕੀ ਬਣੂ। ਫਿਰ ਗੁਰੂ ਸਾਹਿਬ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਾਲ ਸੀ, ਤੋਸ਼ੇ ਖਾਨੇ ਵਿੱਚ ਹਜੂਰ ਸਾਹਿਬ ਅਜੇ ਵੀ ਉਹ ਸਰੂਪ ਹੈਗਾ ਗੁਰੂ ਗ੍ਰੰਥ ਸਾਹਿਬ ਦਾ। ਹੱਥ ਲਿਖਤ ਬੀੜ ਹੈ, ਹੱਥ ਲਿਖਤ ਬੀੜ ਹੈ, ਉਹ ਅਜੇ ਵੀ ਹੈ, ਪ੍ਰਕਾਸ਼ ਵੀ ਨਹੀਂ ਕਰਦੇ ਤੇ ਦਰਸ਼ਨ ਵੀ ਨਹੀਂ ਕਰਾਉਂਦੇ, ਪਰ ਬੀੜ ਹੈਗੀ ਹੈ ਜੀ। ਤੋਸ਼ੇ ਖਾਨੇ ਦੇ ਵਿੱਚ ਹਜੂਰ ਸਾਹਿਬ ਸਾਂਭੀ ਹੋਈ ਹੈ। ਖਜ਼ਾਨਾ ਸਮਝ ਕੇ, ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਸਮਝ ਕੇ ਫਿਰ ਉਹ ਬੀੜ ਦਾ ਮਹਾਰਾਜ ਕਹਿੰਦੇ ਪ੍ਰਕਾਸ਼ ਕਰ ਲਓ। ਖੂਨ ਰੁਕ ਨਹੀਂ ਰਿਹਾ, ਸਾਰੀ ਰਾਤ ਸਿੱਖ ਕੋਲ ਬੈਠੇ ਰਹਿੰਦੇ ਐ। ਤੇ ਹੁਣ ਇੱਕੀ ਅਕਤੂਬਰ ਨੂੰ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾਇਆ। ਪ੍ਰਕਾਸ਼ ਹੋ ਗਿਆ ਤੇ ਫਿਰ ਗੁਰੂ ਸਾਹਿਬ ਕਹਿੰਦੇ ਵੀ ਹੁਣ ਇਸ਼ਨਾਨ ਕਰਾਓ, ਕਰਾਤਾ। ਪੰਜ ਸਿੰਘ ਤਿਆਰ ਕਰੋ, ਖੜੇ ਕਰੋ ਇੱਥੇ ਕਰਤੇ। ਫਿਰ ਗੁਰੂ ਸਾਹਿਬ ਨੇ ਨੀਲੇ ਰੰਗ ਦਾ ਚੋਲਾ ਪਾਇਆ, ਕੇਸਰੀ ਰੰਗ ਦਾ ਕਮਰ ਕੱਸਾ। ਸਾਹਿਬਜ਼ਾਦਿਆਂ ਨੂੰ ਵੀ ਜਦੋਂ ਸ਼ਹੀਦ ਕੀਤਾ ਸੀ, ਇਤਿਹਾਸ ਚ ਆਉਂਦਾ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਨੇ ਨੀਲੇ ਚੋਲੇ ਤੇ ਪੀਲੇ ਕਮਰ ਕੱਸੇ ਹੀ ਪਾਏ। ਜਦੋਂ ਮਾਤਾ ਗੁਜਰੀ ਨੇ ਆਖਰੀ ਵਾਰੀ ਤਿਆਰ ਕੀਤਾ ਸੀ ਤੇ ਇਹ ਨੀਲੇ ਚੋਲੇ ਹੀ ਸੀ ਤੇ ਕੇਸਰੀ ਕਮਰ ਕੱਸਾ ਸੀ। ਤੇ ਗੁਰੂ ਗੋਬਿੰਦ ਸਿੰਘ ਨੇ ਵੀ ਕੇ ਨੀਲਾ ਚੋਲਾ ਕੇਸਰੀ ਕਮਰ ਕੱਸਾ ਲਾਇਆ ਤੇ ਇੰਨੇ ਜ਼ੋਰ ਨਾਲ ਕਮਰ ਕੱਸਾ ਜ਼ਖਮ ਦੇ ਉੱਤੇ ਬੰਨ ਲਿਆ ਤੇ ਖੜੇ ਹੋ ਗਏ। ਸ੍ਰੀ ਸਾਹਿਬ ਵੀ ਕੋਲ ਸ਼ਸਤਰ ਬਸਤਰ ਪੂਰੇ ਸਜਾ ਕੇ ਤਿਆਰ ਹੋ ਕੇ ਆਏ, ਬਾਹਰ ਤੁਰ ਕੇ ਆਏ ਜਿੱਥੇ ਪ੍ਰਕਾਸ਼ ਕਰਾਇਆ ਸੀ। ਮੈਂ ਹੁਣ ਇਹ ਵੀ ਗੱਲ ਕੀਤੀ ਸੀ ਨਾ, ਜਿਸ ਪਾਸ ਬੈਠਿਆਂ ਸੋਹੀਐ। ਮੈਂ ਇੱਥੋਂ ਹੀ ਸ਼ੁਰੂ ਕੀਤਾ ਨਾ ਵੀ ਵੱਡੀ ਹਸਤੀ ਹੈ ਗੁਰੂ ਗ੍ਰੰਥ ਸਾਹਿਬ, ਬੜੀ ਵੱਡੀ ਹਸਤੀ ਹੈ। ਕਮਾਲ ਦੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਾਵ ਨੇ ਅਲੱਗ-ਅਲੱਗ। ਤੇ ਦੁਬਾਰਾ ਕਦੇ ਮੌਕਾ ਬਣੇਗਾ ਇਹ ਗੱਲ ਕਰਾਂਗੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਵੱਖਰੇ ਵੱਖਰੇ ਕਨਸੈਪਟ, ਹਰ ਮੋੜ ਤੇ ਹਰ ਬੰਦੇ ਨੂੰ ਜਿਸ ਤਰ੍ਹਾਂ ਦੀ ਸਿੱਖਿਆ ਚਾਹੀਦੀ ਹੈ ਉਹ ਦਿੰਦੇ ਆ। ਪਰ ਤੁਹਾਨੂੰ ਖੋਜ ਸ਼ਬਦ ਮੈਂ ਲੈ ਖੋਜਣਾ ਪੈਣਾ ਹੈ। ਘਰੇ ਬੈਠਿਆਂ ਨੂੰ ਨਹੀਂ, ਰੁਮਾਲਿਆਂ ਦੇ ਦਰਸ਼ਨ ਕਰਕੇ ਨਹੀਂ, ਖੋਜਣਾ ਪੈਣਾ ਹੈ ਵੀ ਤੁਹਾਨੂੰ ਹਰ ਤਰ੍ਹਾਂ ਦੇ ਸਵਾਲਾਂ ਦੇ ਜਵਾਬ ਮਿਲਦੇ ਨੇ ਬੰਦਾ ਜਦੋਂ ਖੋਜਦਾ ਹੈ। ਫੇਰ ਖੜੇ ਹੋਏ, ਪੰਜ ਸਿੰਘ ਸਾਹਮਣੇ ਖਿਲਾਰ ਲਏ, ਪੰਜ ਸਿੰਘ, ਪੰਜ ਸ਼ਰੀਰ, ਪੰਜ ਤੇ ਗੁਰੂ ਗ੍ਰੰਥ ਸਾਹਿਬ ਐਦਾਂ ਸਾਹਮਣੇ ਜਦੋਂ ਐਦਾਂ ਖੜੇ ਕਰ ਲਏ ਮੰਜੀ ਸਾਹਿਬ ਦੇ ਉੱਤੇ। ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਖੜੇ ਹੋ ਕੇ ਪੰਜ ਪੈਸੇ ਨਾਰੀਅਲ ਰੱਖਿਆ, ਜਿਹੜੀ ਮਰਿਆਦਾ ਸੀ ਗੱਦੀ ਦੇਣ ਦੀ, ਰੱਖ ਕੇ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਹੱਥ ਜੋੜੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਫਿਰ ਪਰਕਰਮਾ ਕੀਤੀ, ਫਿਰ ਮੱਥਾ ਟੇਕਿਆ, ਫਿਰ ਪਰਕਰਮਾ ਕੀਤੀ, ਫਿਰ ਗੁਰੂ ਗ੍ਰੰਥ ਸਾਹਿਬ, ਪੰਜ ਪਰਕਰਮਾ ਕੀਤੀਆਂ, ਪੰਜ ਵਾਰ ਮੱਥਾ ਟੇਕਿਆ। ਕਹਿੰਦੇ ਅੱਜ ਤੱਕ ਬੇਨਤੀਆਂ ਕਰਦਾ ਆਇਆ, ਪਰ ਹੁਣ ਤੇ ਬੇਨਤੀ ਨਹੀਂ, ਬਸ ਹੁਕਮ ਹੀ ਹੈ। ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਭਾਈ ਇਹ ਪੂਰੇ ਹੈ, ਹੁਣ ਤੁਹਾਨੂੰ ਦੇਹਾਂ ਦੀ ਲੋੜ ਨਹੀਂ ਪੈਣੀ, ਗੁਰੂ ਗ੍ਰੰਥ ਸਾਹਿਬ ਨੂੰ ਅੱਜ ਤੋਂ ਬਾਅਦ ਗੁਰੂ ਮੰਨ ਲਿਓ। ਸ਼ਰੀਰਾਂ 'ਚ ਜਾਣ ਦੀ ਲੋੜ ਨਹੀਂ ਹੈ, ਪੂਰੇ ਹੈ। ਉਹ ਗੱਲ ਵੱਖ ਹੈ। ਮੈਂ ਨਾ ਪਿੱਛੇ ਜੇ ਸੁਰਜੀਤ ਸਿੰਘ ਰਖੜਾ ਹਨ, ਕੈਬਨਿਟ ਮੰਤਰੀ ਵੀ ਰਹੇ ਨੇ ਪੰਜਾਬ ਦੇ, ਐਮ ਐਲ ਏ ਕਈ ਵਾਰੀ ਰਹੇ ਹੈ ਅਕਾਲੀ ਸਰਕਾਰ ਵਿੱਚ। ਅੱਜ ਕੱਲ ਵੱਖਰਾ ਧੜਾ ਬਣਿਆ ਹੋਇਆ ਉਹਨਾਂ ਦਾ। ਉਹਨਾਂ ਦੇ ਪਿਤਾ ਦੀ ਬਰਸੀ ਸੀ ਬਾਪੂ ਕਰਤਾਰ ਸਿੰਘ ਦੀ, ਤੇ ਬਰਸੀ ਤੇ ਮੈਨੂੰ ਸੱਦਿਆ ਸੀ। ਜਦੋਂ ਮੈਂ ਬਰਸੀ ਤੇ ਗਿਆ ਤੇ ਉੱਥੇ ਬਿਆਸ ਵਾਲੇ ਬਾਬਾ ਗੁਰਿੰਦਰ ਸਿੰਘ ਆਏ ਹੋਏ ਸੀ। ਤੇ ਮੈਂ ਜਦੋਂ ਉੱਥੇ ਗਿਆ ਤੇ ਹੈਰਾਨੀ ਇਹ ਸੀ ਕਿ ਪੰਡਾਲ ਵਿੱਚ ਸੱਤਰ ਪਰਸੈਂਟ ਬਿਆਸ ਵਾਲੇ ਬੈਠੇ ਸੀ। ਉਹਨਾਂ ਨੂੰ ਪਤਾ ਲੱਗ ਗਿਆ ਸੀ ਸਾਡੇ ਗੁਰੂ ਜੀ ਆ ਰਹੇ ਐ, ਤੇ ਉਹ ਬੜੇ ਬੈਠੇ ਉੱਥੇ ਪੰਡਾਲ ਦੇ ਵਿੱਚ, ਭਰਿਆ ਪਿਆ ਪੰਡਾਲ ਉਹਨਾਂ ਦਾ। ਜਦੋਂ ਮੈਂ ਗਿਆ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ, ਮੈਂ ਹੈਰਾਨ ਹੋਇਆ, ਸਾਡੇ ਵਾਲਾ ਸਾਡੇ ਵਾਲਾ ਸਾਰਾ ਹੀ ਲਾਣਾ ਜਿਹੜੇ ਸਿੱਖ ਗਏ ਸੀ, ਇਹ ਬਾਹਰ ਚਾਵਾਂ ਦੇ ਉੱਤੇ ਸੀ, ਪਕੌੜਿਆਂ ਦੇ ਉੱਤੇ ਸੀ, ਪਨੀਰ, ਮਟਰ ਪਨੀਰ, ਸਬਜ਼ੀਆਂ, ਤੇ ਉਹ ਸੜਕਾਂ ਦੇ ਉੱਤੇ ਵੀ ਮੱਲ ਕੇ ਬੈਠੇ, ਸਾਡੇ ਗੁਰੂ ਜੀ ਨੇ ਆਉਣਾ ਹੈ, ਬਿਆਸ ਵਾਲਿਆਂ ਦੇ ਸਾਡੇ ਗੁਰੂ ਜੀ ਆਣਗੇ। ਸੜਕਾਂ ਦੇ ਵਿੱਚ ਉੱਤੇ ਰਾਹ ਦੇ ਵਿੱਚ ਬੈਠੇ ਸੀ, ਪੰਡਾਲ ਦੇ ਵਿੱਚ ਐਦਾਂ ਬੈਠੇ, ਸਾਰੇ ਖੜ ਖੜ ਕੇ ਵੇਖਣ ਵੀ ਉਹ ਉਹ ਐਦਾਂ ਸੰਗਤ 'ਚ ਬੈਠੇ ਸੀ। ਮੈਂ ਸਟੇਜ ਤੇ ਬੈਠਾ ਸੀ ਐਦਾਂ ਸੰਗਤ 'ਚ। ਮੈਂ ਫਿਰ ਉਦੋਂ ਉਲਾਮੇ ਦੇ ਰੂਪ ਵਿੱਚ ਬਿਆਸ ਵਾਲਿਆਂ ਦਾ ਸਤਿਕਾਰ ਰੱਖਦਿਆਂ ਆਪਣੇ ਵਾਲਿਆਂ ਨੂੰ ਬੇਨਤੀ ਕੀਤੀ ਸੀ। ਮੈਂ ਨਰਾਦਰੀ ਨਹੀਂ ਕੀਤੀ ਕਿਉਂਕਿ ਕਿਸੇ ਦੇ ਰਿਸ਼ਤੇ ਤੇ ਸੱਦਿਆ ਗਿਆ ਉਹਨਾਂ ਨੂੰ, ਉਹ ਆਏ ਐ, ਇਹ ਚੰਗਾ ਨਹੀਂ ਲੱਗਦਾ। ਮੇਰੇ ਸਾਹਮਣੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਸੀ, ਅਦਬ ਦੇ ਨਾਲ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕਾਇਆ ਸੀ, ਐਦਾਂ ਸੰਗਤ 'ਚ ਬੈਠੇ ਸੀ। ਤੇ ਮੈਂ ਆਪਣੇ ਵਾਲਿਆਂ ਨੂੰ ਬੇਨਤੀ ਰੂਪ ਵਿੱਚ ਉਲਾਮਾ ਦਿੱਤਾ ਸੀ, ਉਲਾਮੇ ਰੂਪ 'ਚ ਨਹੀਂ, ਬੇਨਤੀ ਰੂਪ 'ਚ। ਤੇ ਮੈਂ ਕਿਹਾ ਸੀ ਉਹ ਆਏ ਐ, ਉਹਨਾਂ ਦੇ ਪ੍ਰੇਮੀ ਉਧਰ ਮੁੜ ਮੁੜ ਵੇਖਦੇ ਆ, ਗਰਦਨਾਂ ਕਰ ਕਰਕੇ ਸਾਡੇ ਬਾਬਾ ਜੀ ਦੇ ਦਰਸ਼ਨ ਹੋ ਜਾਣ, ਸਾਡੇ ਬਾਬਾ ਜੀ ਦੇ ਦਰਸ਼ਨ ਹੋ ਜਾਣ। ਮੈਂ ਕਿਹਾ ਸਿੱਖੋ, ਅਸੀਂ ਕਿਉਂ ਨਹੀਂ ਗੁਰੂ ਗ੍ਰੰਥ ਸਾਹਿਬ ਵੱਲ ਵੇਖਦੇ? ਸਾਡੇ ਅੰਦਰ ਇਹ ਪਿਆਰ ਕਿਉਂ ਨਹੀਂ ਪੈਦਾ ਹੁੰਦਾ? ਅਸੀਂ ਕਿਉਂ ਨਹੀਂ ਕਦਰ ਕਰਦੇ? ਤੇ ਸੱਚ ਪਤਾ ਕੀ ਹੈ? ਜਿਹੜੀ ਚੀਜ਼ ਬਹੁਤੀ ਮਿਲ ਜੇ ਉਹਦੀ ਕਦਰ ਨਹੀਂ ਰਹਿੰਦੀ। ਇੱਕ ਪਿੰਡ 'ਚ ਪੰਦਰਾਂ ਪੰਦਰਾਂ ਸਰੂਪ ਹੈ, ਸਾਨੂੰ ਕਦਰ ਘਟ ਗਈ। ਉਹ ਕਹਿੰਦੇ ਸਾਡਾ ਬਾਬਾ ਤੇ ਇੱਕੋ ਹੀ ਹੈ, ਸਾਡਾ ਬਾਬਾ ਇੱਕ ਹੈ। ਤੁਸੀਂ ਸਰੂਪ ਬਿਰਧ ਹੋਣਾ, ਫਿਰ ਨਵਾਂ ਲੈ ਆਉਂਗੇ, ਹੋਰ ਨਵੇਂ ਲੈ ਆਉਂਗੇ, ਸਾਡਾ ਬਾਬਾ ਇੱਕ ਹੈ। ਓਏ ਸ਼ੁਕਰ ਕਰਨਾ ਸੀ, ਉਹ ਤੇ ਤਰਸਦੇ ਹੀ ਰਹਿੰਦੇ ਐ। ਤੇਰਾ ਜੀ ਕਰੇ ਲੜ ਲਾਣ ਦੀ ਗੱਲ ਐ, ਕਦਰ ਕਰਦਾ ਤੂੰ ਸਾਰੀ ਜ਼ਿੰਦਗੀ ਲਈ ਗੁਰੂ ਗ੍ਰੰਥ ਸਾਹਿਬ ਨੂੰ ਘਰੇ ਪ੍ਰਕਾਸ਼ ਕਰ ਲੈ। ਇਹ ਖੁੱਲ, ਇਹ ਮੌਜ, ਇਹ ਦੋਵੇਂ ਹੱਥੀਂ ਵਰਤਾਇਆ ਹੈ। ਉਹਨਾਂ ਨੂੰ ਤੇ ਕਿਨਕਾ ਮਿਲੇ ਨਾ ਮਿਲੇ ਉਹ ਜਾਣਨ, ਪਰ ਤੈਨੂੰ ਤੇ ਝੋਲੀ 'ਚ ਪਾਤਾ ਸੀ, ਭਰ ਕੇ ਭੰਡਾਰ ਪਾਏ ਸੀ, ਜਿੰਨਾ ਮਰਜ਼ੀ ਰੱਜ ਰੱਜ ਦਰਸ਼ਨ ਕਰੀ, ਸੇਵਾ ਕਰੀ। ਇਹ ਸਰੂਪ ਹੀ ਇਦਾਂ ਦਾ ਦੇਤਾ, ਗਿਆਨ ਸਰੂਪ, ਜਿੰਨੀਆਂ ਮਰਜ਼ੀ ਦੇਹਾਂ ਬਣਾ ਲਿਓ ਗ੍ਰੰਥ ਰੂਪ ਦੇ ਵਿੱਚ, ਦੇਹ ਤੇ ਗਿਆਨ ਵਿੱਚ ਗੁਰੂ, ਗੁਰੂ ਗ੍ਰੰਥ ਸਾਹਿਬ ਜੀ ਦੇ ਜਿੰਨੇ ਮਰਜ਼ੀ ਸਰੂਪ ਬਣਾਇਓ, ਵੱਧ ਤੋਂ ਵੱਧ ਲਾਹਾ ਲਿਓ, ਬੜਾ ਲਾਹਾ ਲਿਓ। ਪਰ ਬਦਕਿਸਮਤੀ ਸਾਡੀ, ਮਾਂ ਜਿਉਂਦੀ ਹੋਵੇ ਕੋਈ ਪੁੱਛਦਾ ਨਹੀਂ, ਜਿੱਦਣ ਮਰ ਜਾਂਦੀ ਫੇਰ ਕਹਿੰਦੇ ਹਾਏ ਮਾਂ ਗਈ, ਹਾਏ ਡੈਡੀ ਗਿਆ, ਹਾਏ ਪਾਪਾ ਗਿਆ। ਜਿੰਨਾ ਚਿਰ ਜਿਉਂਦੀ ਹੈ ਓਨਾ ਚਿਰ ਕਦਰ ਨਹੀਂ ਕਰਦੇ। ਉਹ ਹਾਲ ਸਾਡਾ ਹੈ, ਜ਼ਿਆਦਾ ਮਿਲ ਗਿਆ, ਸਾਨੂੰ ਕਦਰ ਨਹੀਂ ਰਹੀ, ਅਸੀਂ ਬੇਕਦਰ ਹੋ ਗਏ। ਗੁਰੂ ਗੋਬਿੰਦ ਸਿੰਘ ਨੇ ਪਰਕਰਮਾ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੀਸ ਝੁਕਾ ਦਿੱਤਾ, ਨਮਸਕਾਰ ਕੀਤੀ। ਜੋੜ ਹੱਥ ਸੰਗਤ ਸਾਰੀ ਸਤਿਗੁਰ ਨੂੰ ਕਹਿੰਦੀ ਏ, ਹਾਲੇ ਨਾ ਸੱਚਖੰਡ ਜਾਇਓ ਤਰਲੇ ਪਈ ਲੈਂਦੀ ਏ। ਸੰਗਤ ਦਾਤੇ ਦਾ ਦੇਖ ਵਿਛੋੜਾ ਛਮ ਛਮ ਪਈ ਵਹਿੰਦੀ ਏ, ਆਪ ਤੋਂ ਮਗਰੋਂ ਜ਼ਿੰਦਗੀ ਕਿਵੇਂ ਬਿਤਾਵਾਂਗੇ, ਕਿਸ ਦੇ ਦਰ ਜਾ ਕੇ ਦਾਤਾ ਸੀਸ ਝੁਕਾਵਾਂਗੇ। ਆਪ ਦੇ ਬਾਝੋਂ ਜ਼ਿੰਦਗੀ ਕਿਵੇਂ ਬਿਤਾਵਾਂਗੇ, ਕਿਸ ਦੇ ਦਰ ਜਾ ਕੇ ਦਾਤਾ ਸੀਸ ਝੁਕਾਵਾਂਗੇ। ਬਾ ਪਾਤਸ਼ਾਹ ਉਸ ਵੇਲੇ ਕਹਿੰਦੇ ਐ, ਅਦਬ ਨਾਲ ਸੀਸ ਝੁਕਾ ਕੇ ਪਾਤਸ਼ਾਹ ਬੋਲੇ ਜੀ, ਅਦਬ ਨਾਲ ਸੀਸ ਝੁਕਾ ਕੇ ਪਾਤਸ਼ਾਹ ਸਨ ਬੋਲੇ ਜੀ, ਦਿਲ ਦੇ ਸਭ ਭੇਦ ਮੂਹਰੇ ਪੰਥ ਦੇ ਖੋਲੇ ਜੀ, ਤੁਰਨਾ ਹੈ ਸਭ ਨੇ ਇਥੋਂ ਵਾਂਗ ਵਰੋਲੇ ਜੀ। ਯਾਦ ਕਰ ਆਦ ਗੁਰੂ ਨੂੰ, ਚੇਤਾ ਰੱਖਿਓ, ਯਾਦ ਕਰ ਆਦ ਗੁਰੂ ਨੂੰ ਕਰਨਾ ਅਰਦਾਸਾ ਹੈ। ਗੁਰੂ ਨਾਨਕ ਤੋਂ ਸ਼ੁਰੂ ਕਰ ਲਿਓ ਅਰਦਾਸ ਕਰਨ ਵੇਲੇ। ਯਾਦ ਕਰ ਆਦ ਗੁਰੂ ਨੂੰ ਕਰਨਾ ਅਰਦਾਸਾ ਹੈ, ਗੁਰੂ ਗ੍ਰੰਥ ਪੰਥ ਵਿੱਚ ਸਾਡਾ ਹੀ ਵਾਸਾ ਹੈ, ਮੇਰਾ ਹੀ ਵਾਸਾ ਹੈ।